ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਤੇ ਨਵੇਂ ਸਾਲ ਦੀਆਂ 2025 ਦੀਆਂ ਲੱਖ ਲੱਖ ਮੁਬਾਰਕਾਂ ਸਾਰੇ ਭਰਾਵਾਂ ਨੂੰ। ਜਿੰਨੇ ਵੀਰ ਵੀਡੀਓ ਦੇਖ ਰਹੇ ਨਾ, ਪਰਮਾਤਮਾ 2025 ਖੁਸ਼ੀਆਂ ਲੈ ਕੇ ਆਵੇ ਸਾਰੇ ਵੀਰਾਂ ਤੇ, ਸਭ ਦੀ ਫੈਮਿਲੀ ਤੇ ਜਾਨਵਰ ਵਧੀਆ ਤੰਦਰੁਸਤੀ ਰਹੇ, ਵਧੀਆ ਬਾਜ਼ੀਆਂ ਜਿੱਤਣ ਭਰਾ। ਹੋਰ ਠੀਕ ਠਾਕ ਹੋ ਜੀ? ਲਓ ਜੀ, ਨਵੇਂ ਸਾਲ ਦਾ ਤੋਹਫਾ ਤੇ ਆਪਾਂ ਸ਼ੌਂਕ ਕਰਵਾਈਏ ਜੋੜੇ ਦਾ ਬਾਈ। ਇਹ ਨਾਰਾ ਬਾਈ ਮੂਹਰੇ ਪੀੜ੍ਹੀਆਂ ਦਾ ਬੈਠਾ ਗੁਰਦੇਵ ਵਾਲਿਆਂ ਚੋਂ, ਮਦੀਨ ਹੈ ਬਾਈ ਬਿੰਦਰ ਵਾਲੇ ਕਬੂਤਰਾਂ ਚੋਂ, ਬਿੰਦਰ ਪੁਹਲਾ ਜੀ। ਠੀਕ ਹੈ ਜੀ, ਕਰੋ ਸ਼ੌਂਕ ਬਾਈ। ਤੇ ਜਾਨਵਰ ਤੁਹਾਨੂੰ ਹੱਥ 'ਚ ਫੜ ਕੇ ਵੀ ਕਰਾਉਂਦੇ ਆ ਸ਼ੌਂਕ ਇਹਨਾਂ ਦਾ। ਤੇ ਆਪਣਾ ਚੈਨਲ ਆਪਣਾ Prem pigeon farm YouTube ਦੇ ਚੈਨਲ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ ਤੇ ਵਧੀਆ ਕਮੈਂਟ ਕਰਿਆ ਕਰੋ ਮੇਰਾ ਵੀਰ, ਤੇ ਆਪਾਂ ਤੁਹਾਨੂੰ ਫੜ ਕੇ ਸ਼ੌਂਕ ਕਰਵਾਉਂਦੇ ਆ ਜਾਨਵਰ ਦਾ। ਲਓ ਜੀ ਬਾਈ ਜੀ, ਇਹ ਮਦੀਨ ਆ ਬਾਈ, ਚਿੱਟੀਆਂ ਅੱਖਾਂ ਦੀ ਤੇ ਪੰਜੇ ਦੇਖੋ ਜੀ ਬਾਈ, ਬਹੁਤ ਖੁਸ਼ਕ ਪੰਜੇ ਆ ਜੀ। ਆ ਪੈਰਾਂ ਤੇ ਨਾ ਫੰਗ ਜਿਹੇ ਲੱਗੇ ਹੋਏ ਨਾ, ਤੇ ਮੋਜ ਨਹੀਂ ਗੀ ਬਾਈ ਇਹ। ਮੋਜ ਤਾਂ ਸਿਰਫ ਇਹਦੇ ਲੜੀ ਜਿਹੀ ਬਣਦੀ ਆ ਗੀ ਪੈਰਾਂ ਤੇ, ਦੇਖੋ ਆਹ। ਠੀਕ ਹੈ ਜੀ, ਲਾਲ ਚੀਨੀ ਚਿੱਟੀਆਂ ਅੱਖਾਂ ਦੀ ਬਾਈ ਮਦੀਨ ਆ ਇਹ। ਤੇ ਆਪਾਂ ਤੁਹਾਨੂੰ ਨਰ ਦਾ ਸ਼ੌਂਕ ਕਰਾਉਂਦੇ ਆ। ਲਓ ਜੀ, ਇਹ ਬਾਈ ਗੁਰਦੇਵ ਵਾਲਿਆਂ ਚੋਂ, ਪੀਲੀਆਂ ਅੱਖਾਂ ਦਾ ਲਾਲ ਚੀਨਾ, ਪੰਜੇ ਦੇਖੋ ਬਾਈ, ਖੁਸ਼ਕ ਪੰਜੇ। ਠੀਕ ਹੈ ਜੀ, ਇਹ ਨਾਰਾ ਬਾਈ। ਤੇ ਤੁਹਾਨੂੰ ਕਿਵੇਂ ਲੱਗਿਆ ਜੋੜਾ ਜ਼ਰੂਰ ਦੱਸਿਓ ਬਾਈ। ਇਹ ਸੇਲ ਨਹੀਂ ਗੇ ਤੇ ਇੱਕ ਸ਼ੌਂਕ ਵਾਸਤੇ, ਓਨਲੀ ਸ਼ੌਂਕ ਹੈ। ਤੇ ਮੇਰਾ ਵੀਰ ਫੋਨ ਨਾ ਕਰੇ ਕੋਈ ਵੀ ਇਹ ਜੋੜੇ ਬਾਰੇ ਵੀ ਸੇਲ ਵਾਸਤੇ। ਤੇ ਆਪਾਂ ਬੱਚੇ ਜ਼ਰੂਰ ਸੇਲ ਕਰਦੇ ਹੁੰਦੇ ਹਾਂ, ਪਰ ਜੋੜਾ ਨਹੀਂ ਵੱਡਾ ਬਾਈ। ਜੋੜੇ ਵਾਸਤੇ ਤਾਂ ਫੋਨ ਨਾ ਕਰਿਓ, ਤੇ ਜੋੜਾ ਸੇਲ ਨਹੀਂ ਗਾ ਬਾਈ ਇਹ। ਠੀਕ ਹੈ ਜੀ, ਇੱਕ ਆਪਾਂ ਓਨਲੀ ਸ਼ੌਂਕ ਵਾਸਤੇ ਜੋੜਾ ਪਾਇਆ ਤੁਹਾਨੂੰ, ਨਵੇਂ ਸਾਲ ਦਾ ਤੋਹਫਾ ਸ਼ੌਂਕ ਕਰਵਾਇਆ। ਠੀਕ ਆ ਭਰਾ, ਤੇ ਤੁਹਾਨੂੰ ਜੋੜਾ ਕਿਵੇਂ ਲੱਗਿਆ ਜ਼ਰੂਰ ਦੱਸਿਓ ਮੇਰਾ ਵੀਰ। ਦੇਖੋ ਜੀ, ਕਰੋ ਸ਼ੌਂਕ ਬਾਈ। ਲਓ ਜੀ, ਇਹ ਮਦੀਨ ਆ ਬਾਈ, ਪੈਰ ਬਹੁਤ ਸੋਹਣੇ ਪੈਰ ਆ ਇਹਨਾਂ ਦੇ। ਆ ਗਿਆ ਨਾਰਾ ਬਾਈ, ਇਹ ਪੀਲੀਆਂ ਅੱਖਾਂ ਦਾ। ਕਰੋ ਸ਼ੌਂਕ ਬਾਈ ਤੇ ਜ਼ਰੂਰ ਦੱਸਿਓ ਮੇਰਾ ਵੀਰ, ਇਹ ਤੁਹਾਨੂੰ ਜੋੜਾ ਕਿਵੇਂ ਲੱਗਿਆ। ਠੀਕ ਹੈ ਜੀ, ਅੱਛਾ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਸਾਰੇ ਵੀਰਾਂ ਦਾ।